ਜੀ ਪਿਆਰੇ ਦਰਸ਼ਕੋ, ਅ, ਇਸ ਵੇਲੇ ਅਸੀਂ ਮੌਜੂਦ ਹਾਂ ਜੀ ਰੋਪੜ ਜ਼ਿਲ੍ਹੇ ਦੇ ਇਸ ਖੇਤਰ ਦੇ ਵਿੱਚ, ਖੇਤਾਂ ਦੇ ਵਿੱਚ ਸੁਰਤਾਪੁਰ ਮੰਡ ਦੇ ਨਾਮ ਨਾਲ ਜਾਣਿਆ ਜਾਂਦਾ ਇਲਾਕਾ ਇਹ, ਅ, ਜਿੱਥੇ ਕਿ ਬਹੁਤੇ ਲੋਕ ਖੇਤੀਬਾੜੀ ਨਾਲ ਤੇ ਡੈਰੀ ਫਾਰਮਿੰਗ ਨਾਲ ਸੰਬੰਧਿਤ ਨੇ। ਇੱਥੇ ਡੇਰਿਆਂ ਢਾਣੀਆਂ ਦੇ ਰੂਪ ਦੇ ਵਿੱਚ ਰਹਿੰਦੇ ਨੇ, ਅਲੱਗ-ਅਲੱਗ ਘਰ ਨੇ, ਅ, ਸਾਂਝੀ ਵਸੋਂ ਜਿਵੇਂ ਹੁੰਦੀ ਹੈ ਉਸ ਤਰ੍ਹਾਂ ਨਹੀਂ ਹੈ, ਕਿਤੇ ਦੋ ਘਰ ਹੈ, ਕਿਤੇ ਚਾਰ ਘਰ ਹੈ। ਤੇ ਇੱਥੇ ਲਗਾਤਾਰ ਪਿਛਲੇ ਕੁਝ ਸਮੇਂ ਤੋਂ ਚੋਰੀ ਦੀਆਂ ਵਾਰਦਾਤਾਂ ਜਿਹੜੀਆਂ ਜਾਰੀ ਨੇ। ਛੋਟੀ ਮੋਟੀ ਚੋਰੀਆਂ ਜਿਵੇਂ ਹੁੰਦੀਆਂ ਰਹਿੰਦੀਆਂ, ਪਰ ਬਾਵਜੂਦ ਇਹਦੇ ਕਿ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਇੱਥੇ ਖੇਤੀਬਾੜੀ ਕਰਨ ਵਾਲੇ ਕੰਮਕਾਰ ਵਾਲੇ ਨਾਲ ਰਹਿੰਦੇ ਵੀ ਨੇ ਆਲੇ ਦੁਆਲੇ, ਪਰ ਇਹਦੇ ਬਾਵਜੂਦ ਵੀ ਲਗਾਤਾਰ ਜਿਹੜੇ ਅ, ਚੋਰੀ ਕਰਨ ਵਾਲੇ ਅਨਸਰ ਨੇ ਉਹ ਲਗਾਤਾਰ ਸਰਗਰਮ ਨੇ। ਤੇ ਕੱਲ ਰਾਤ ਇੱਥੇ ਕੁਝ ਜਿਹੜੀ ਚੋਰੀਆਂ ਹੋਈਆਂ ਨੇ ਤੇ ਮੇਰੇ ਨਾਲ ਤੁਸੀਂ ਦੇਖ ਰਹੇ ਹੋ ਅ, ਇਹੀ ਕੰਮਕਾਰ ਕਰਨ ਵਾਲੇ ਅ, ਜਿਹੜੇ ਲੋਕ ਨੇ ਇੱਥੋਂ ਦੇ, ਅ, ਖੇਤੀਬਾੜੀ ਕਰਨ ਵਾਲੇ ਜ਼ਿਮੀਂਦਾਰ ਨੇ ਤੇ ਨਾਲ ਕੰਮੇ ਨੇ, ਇਹਨਾਂ ਨਾਲ ਕਰਦੇ ਹਾਂ ਗੱਲ ਜੀ। ਕੱਲ ਦਾ ਕੀ ਘਟਨਾ ਜਿਹੜੀ ਹੈ ਤੁਹਾਡੇ ਘਟਨਾਵਾਂ ਜਿਹੜੀਆਂ ਹੋਈਆਂ ਜੀ?
ਕੱਲ੍ਹ ਜੀ ਇਹ ਮੇਰਾ ਫਾਰਮ ਹਾਊਸ ਹੈ ਸਾਹਮਣੇ।
ਜੀ, ਸ਼ੁਭ ਨਾਮ ਕੀ ਤੁਹਾਡਾ?
ਇਹ ਮੇਰਾ ਨਾਮ ਅ, ਮਨੋਜ ਕੁਮਾਰ ਹੈ।
ਜੀ ਜੀ।
ਤੇ ਮੈਨੂੰ ਸਵੇਰੇ ਸਵੇਰੇ ਫੋਨ ਆਇਆ ਭਾਈ ਸਾਹਿਬ ਜੀ ਦੀ ਆ ਸਾਹਮਣੇ ਮੋਟਰ ਹੈ ਤੇ ਇਹ ਆਉਂਦੇ ਜਾਂਦੇ ਆ, ਤੇ ਮੈਂ ਤਾਂ ਵੈਸੇ ਮੋਹਾਲੀ ਸ਼ਿਫਟ ਕਰ ਗਿਆ, ਅਦਰਵਾਈਜ਼ ਮੇਰੇ ਇੱਥੇ ਸਮਾਨ ਪਹਿਲੇ ਵੀ ਚੋਰੀਆਂ ਹੋ ਚੁੱਕੀਆਂ, ਇੱਕ ਦੋ ਵਾਰੀ ਮੋਟਰ ਵਗੈਰਾ ਵੀ ਚੋਰੀ ਹੋ ਗਈ, ਮੇਰੀ ਚੱਕੀ ਦੀ ਮੋਟਰ ਵੀ ਕੱਢ ਕੇ ਲੈ ਗਏ।
ਜੀ ਜੀ। ਜੀ ਜੀ। ਹੂੰ ਹੂੰ।
ਤੇ ਇਹਨਾਂ ਦਾ ਅੱਜ ਸਵੇਰੇ ਫੋਨ ਆਇਆ ਕਿ ਤੁਹਾਡੇ ਨਾ ਤਾਲੇ ਟੁੱਟੇ ਪਏ ਆ ਸਾਰੇ।
ਜੀ।
ਤੇ ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਆਉਣਾ। ਮੈਂ ਜਿੱਦਾਂ ਹੀ ਜੀ ਇੱਥੇ ਆਇਆ, ਇੱਥੋਂ ਆ ਕੇ ਮੈਨੂੰ ਪਤਾ ਲੱਗਾ ਕਿ ਆ ਪਰਲੀ ਸਾਈਡ ਤੇ ਆ ਆਪਣੇ ਭਾਈ ਸਾਹਿਬ ਜੀ ਦੇ, ਉਹ ਪਰਲੀ ਸਾਈਡ ਦੇ ਵਿੱਚ ਉਹਨਾਂ ਦੇ ਵੀ ਸਟਾਰਟਰ ਆ, ਜਿਹੜਾ ਘਰ ਆਪਾਂ ਜਿੱਥੇ ਖੜੇ ਆ, ਇਹਨਾਂ ਦੀਆਂ ਸਾਰੀਆਂ ਟੂਟੀਆਂ ਖੋਲ ਕੇ ਲੈ ਗਏ ਨੇ।
ਜੀ ਜੀ। ਖੜੇ ਆ, ਹਾਂਜੀ ਹਾਂਜੀ। ਤੁਹਾਡੇ ਵਾਲੇ ਪਾਸੋਂ ਕੀ ਕੀ ਸਮਾਨ ਹੈ?
ਮੇਰੇ ਵਾਲੇ ਪਾਸਿਓਂ ਤਾਲੇ ਤਿੰਨੋਂ ਹੀ ਤੋੜੇ ਗਏ ਜੀ, ਲੇਕਿਨ ਮੇਰਾ ਸਮਾਨ ਇੰਨਾ ਜ਼ਿਆਦਾ ਹੈਵੀ ਸੀ ਉਹਨਾਂ ਕੋਲ ਚੱਕ ਨਹੀਂ ਹੋਇਆ।
ਜੀ ਜੀ।
ਉੱਥੇ ਮੇਰੇ ਚੋਰੀ ਮੇਰੇ ਤਾਰਾਂ ਦੇ ਰੋਲ ਪਏ ਸੀ ਜੀ ਉੱਥੇ, ਤਾਰਾਂ ਦੇ ਰੋਲ ਸੀਗੇ ਮੇਰੇ ਪਏ, ਉਹ ਤਾਰਾਂ ਦੇ ਰੋਲ ਚੱਕ ਕੇ ਲੈ ਗਏ।
ਹੋਇਆ ਕੀ ਚੋਰੀ? ਅੱਛਾ ਅੱਛਾ। ਹੂੰ ਹੂੰ। ਤੇ ਆਪਣਾ ਕੀ ਸ਼ੁਭ ਨਾਮ ਹੈ ਜੀ?
ਵਿਕਰਮਜੀਤ ਸਿੰਘ।
ਵਿਕਰਮਜੀਤ ਸਿੰਘ, ਤੁਸੀਂ ਅਹ, ਕਿਹੜੇ ਪਾਸੇ ਤੁਹਾਡੇ ਖੇਤ ਪੈਂਦੇ ਇੱਧਰ ਸਾਹਮਣੇ?
ਇੱਧਰ
ਅੱਛਾ, ਉੱਥੋਂ ਕੀ ਕੀ ਥੋੜਾ
ਜਿੰਦਰੇ ਤੋੜ ਗਏ, ਸਟਾਰਟਰ ਲੈ ਗਏ, ਕਈ ਤਾਰ ਲੈ ਗਏ ਮੋਟਰ ਦੀ ਵੱਢ ਕੇ।
ਸਟਾਰਟਰ ਤੇ ਤਾਰ ਤੇ ਹੋਰ ਤੋਂ- ਤੁਹਾਡੇ ਤੋਂ ਇਲਾਵਾ ਕਿਸੇ ਆਂਢੀ ਗੁਆਂਢੀ ਦੇ ਕਿਸੇ ਦੇ?
ਨਾਲ ਸਾਡੇ ਗੁਆਂਢੀਆਂ ਦੀ ਤਾਰ ਲੈ ਗਏ, ਇਹਨਾਂ ਦੇ ਕੈਮਰੇ ਤੋੜ ਗਏ।
ਜੀ ਜੀ। ਤੇ ਤੁਸੀਂ ਹੁਣ ਇਹਦਾ ਕੋਈ ਰਿਪੋਰਟ ਵਗੈਰਾ ਜਾਂ ਕਿਸੇ ਨੂੰ ਇਨਫੋਰਮ ਕੀਤਾ ਹੁਣ ਤੱਕ ਜਾਂ ਕਰਨਾ ਅਜੇ?
ਫਿਲਹਾਲ ਅਸੀਂ ਅੱਜ ਰਿਪੋਰਟ ਵੀ ਕਰੂੰਗੇ, ਅਸੀਂ ਸਾਰੇ ਮਿਲ ਕੇ ਰਿਪੋਰਟ ਕਰੂੰਗੇ।
ਜੀ ਜੀ। ਹੂੰ ਹੂੰ।
ਤੇ ਅਸੀਂ ਅਸੀਂ ਤਾਂ ਅੱਜ ਮੌਕਾ ਦੇਖਿਆ, ਤੁਹਾਨੂੰ ਬੁਲਾਇਆ ਸੀਗਾ ਕਿ ਚਲੋ ਇੱਕ ਵਾਰੀ ਮੌਕਾ ਦੇਖ ਕੇ ਹੁਣ ਇਸ ਤੋਂ ਬਾਅਦ ਅਸੀਂ ਰਿਪੋਰਟ ਕਰਨ ਜਾਵਾਂਗੇ।
ਜੀ ਜੀ। ਤੇ ਇੱਕ ਜਿਵੇਂ ਤੁਸੀਂ ਦੱਸਿਆ ਤੁਸੀਂ ਮੋਹਾਲੀ ਰਹਿੰਦੇ ਹੋ ਤੇ ਆ ਨਾਲ ਵਾਲੇ ਘਰ ਵੀ ਇੱਥੇ ਨਹੀਂ ਇਹ ਰਹਿੰਦੇ ਹੈ, ਇਹਨਾਂ ਬਾਰੇ ਕੀ ਜਾਣਕਾਰੀ ਤੁਹਾਡੇ ਕੋਲ?
ਹਾਂਜੀ ਹਾਂਜੀ।
ਇਹ ਜਿਹੜੇ ਅਹ, ਮੋਟਰ ਹੈ ਇਹਨਾਂ ਦੇ ਕੀ, ਜਿਵੇਂ ਤੁਹਾਡੇ ਤਾਂ ਕਹਿੰਦੇ ਵੀ ਤਾਰਾਂ ਦੇ ਰੋਲ ਨੇ, ਇਹਨਾਂ ਦੇ ਸਟਾਰਟਰ ਤੇ ਤਾਰ ਹੈ।
ਹਾਂ, ਇਹਨਾਂ ਨੇ ਵੀ ਸਰਦਾਰ ਜੀ ਨਾਲ ਮੇਰੀ ਗੱਲ ਹੋਈ ਹੈ ਹੁਣੀ, ਤੇ ਉਹਨਾਂ ਨੇ ਵੀ ਜ਼ਮੀਨ ਤਾਂ ਠੇਕੇ ਤੇ ਦਿੱਤੀ ਹੋਈ ਆ, ਆਪ ਤਾਂ ਖੈਰ ਨਹੀਂ ਰਹਿੰਦੇ।
ਹੂੰ ਹੂੰ। ਹੂੰ ਹੂੰ।
ਤੇ ਉਹਨਾਂ ਨੇ ਕਿਹਾ ਕਿ ਸਾਡੀ ਸਾਰੀ ਟੈਪਸ ਵਗੈਰਾ ਤੋੜ ਲਈਆਂ, ਟੂ- ਟੂਟੀਆਂ ਲੈ ਗਏ ਆ, ਇੱਕ ਕੈਮਰੇ ਤੋੜ ਕੇ ਲੈ ਗਏ ਆ, ਇੱਕ ਸਟਾਰਟਰ ਤੋੜ ਲਿਆ ਜੀ।
ਅੰਦਰੋਂ ਟੂਟੀਆਂ ਜਿਹੜੀਆਂ ਲੱਗੀਆਂ। ਕੈਮਰਿਆਂ ਬਾਰੇ ਕੋਈ ਜਾਣਕਾਰੀ ਵੀ ਕੋਈ ਡਿਵਾਈਸ ਚੱਲਦੀ ਸੀ ਜਾਂ ਕਿਵੇਂ ਸੀ ਕਹਿੰਦੇ?
ਇਹ ਕੁਝ ਟਾਈਮ ਤੋਂ ਕੈਮਰਾ ਨਹੀਂ ਸੀ ਚੱਲ ਰਿਹਾ, ਉਹ ਟਰਾਂਸਫਾਰਮਰ ਦੀ ਥੋੜ੍ਹੀ ਪ੍ਰੋਬਲਮ ਸੀਗੀ ਤੇ ਲਾਈਟ ਦੀ ਦਿੱਕਤ ਸੀਗੀ ਤੇ ਕੋਈ ਡਿਵਾਈਸ ਚੱਲ ਨਹੀਂ ਸੀ ਰਹੀ ਉਸ ਸਮੇਂ।
ਅੱਛਾ। ਜਿਵੇਂ ਡਿਵਾਈਸ ਨਹੀਂ ਚੱਲ ਰਹੀ ਇਸ ਤਰ੍ਹਾਂ ਦੀ ਹੋ ਸਕਦਾ ਵੀ ਜਿਵੇਂ ਅ, ਇੰਨੀ ਹਿੰਮਤ ਪੈਣੀ, ਪਹਿਲਾਂ ਚੋਰੀ ਕਰਨੀ ਤੇ ਫਿਰ ਕੈਮਰਾ ਵੀ ਤੋੜ ਲੈਣਾ, ਤੇ ਕਿਤੇ ਲੱਗਦਾ ਨਹੀਂ ਵੀ ਕੋਈ ਜੀ ਜਾਣ ਪਛਾਣ ਜੇ ਵਾਲਾ ਕੋਈ ਭੇਤੀ ਜਿਵੇਂ ਬੰਦਾ ਹੁੰਦਾ ਵੀ ਕਿਤੇ ਆਉਣ ਜਾਣ ਵਾਲਾ, ਕੋਈ ਸ਼ੱਕ ਨਹੀਂ ਕਿਤੇ ਕਿਸੇ ਦੇ ਪਿਆ?
ਤੇ ਹੁਣ ਕਹਿ ਤਾਂ ਸਕਦੇ ਨੇ ਕੁਝ ਹੀ, ਪਰ ਹੋ ਸਕਦਾ ਹੈ ਕੋਈ ਭੇਤੀ ਬੰਦੇ ਦੇ ਕੰਮ ਹੋਵੇ।
ਜੀ ਜੀ ਵਿਕਰਮ ਜੀ, ਜਿਵੇਂ ਇਹ ਤਾਂ ਚਲੋ ਮੋਹਾਲੀ ਰਹਿੰਦੇ ਨੇ, ਤੁਸੀਂ ਇੱਥੇ ਹੀ ਕੰਮ ਕਰਦੇ ਹੋ ਖੇਤਾਂ 'ਚ ਆਪ ਹੀ, ਤੇ ਤੁਸੀਂ ਕਦੇ ਕੋਈ ਇੱਥੇ ਰ- ਦਿਨ 'ਚ ਕੋਈ ਅ, ਕੋਈ ਗੇੜੀਆਂ ਗੁੜੀਆਂ ਮਾਰਦੇ, ਕੋਈ ਕਿਸੇ ਤਰ੍ਹਾਂ ਦਾ ਕੋਈ ਅਨਸਰ ਇਸ ਤਰ੍ਹਾਂ ਕੋਈ ਦੇਖਿਆ ਹੋਵੇ ਕਦੇ?
ਹਾਂਜੀ।
ਕੱਲ੍ਹ ਅਸੀਂ ਵੀ ਨਹੀਂ ਆਏ ਇੱਧਰ ਜੀ।
ਅੱਛਾ ਅੱਛਾ, ਨਹੀਂ ਪਹਿਲਾਂ ਕਦੇ ਕਦੇ ਕੋਈ ਸ਼ੱਕ ਹੈ, ਮਤਲਬ ਅ, ਸਿੱਧੀ ਸਿੱਧੇ ਲਫ਼ਜ਼ਾਂ 'ਚ ਜੇ ਕਹੀਏ ਵੀ ਕੋਈ ਅ, ਕਿਸੇ ਤੇ?
ਸ਼ੱਕ ਤਾਂ ਹੁੰਦਾ ਹੀ ਹੈ, ਕਹਿ ਨਹੀਂ ਸਕਦੇ ਬਸ ਹੁਣ।
ਹਾਂ, ਫੇਰ? ਅੱਛਾ ਅੱਛਾ ਅੱਛਾ। ਤੇ ਅ, ਚਲੋ ਜਿਵੇਂ ਤੁਸੀਂ ਸੁਣਿਆ ਜੀ ਤੇ ਕਿਸ ਤਰ੍ਹਾਂ ਦਾ ਨੁਕਸਾਨ ਹੋਇਆ, ਤੇ ਕਹਿੰਦੇ ਵੀ ਪੁਲਿਸ ਰਿਪੋਰਟ ਜਲਦ ਕਰਾਂਗੇ, ਕਿਉਂਕਿ ਹਾਲੇ ਜਿਹੜੇ ਕੁਝ ਸੱਜਣ ਨੇ ਮਾਲਕ ਜਿਹੜੇ ਉਹ ਨਹੀਂ ਪਹੁੰਚੇ ਤੇ ਖਬਰ ਸਾਰਿਆਂ ਨੂੰ ਲੱਗੀ ਹੈ, ਤੇ ਉਸ ਤੋਂ ਬਾਅਦ ਅ, ਕੀ ਐਕਸ਼ਨ ਦਾ ਰਿਐਕਸ਼ਨ ਕਿਸ ਤਰ੍ਹਾਂ ਦਾ ਹੁੰਦਾ, ਜੋ ਵੀ ਖਬਰ ਹੋਏਗੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਮੈਂ ਗੁਰਵਿੰਦਰ ਰੋਮੀ, R T V one Ropar ਤੋਂ, ਕੈਮਰਾਮੈਨ ਮੁਖਤਿਆਰ ਅਹਿਮਦ ਦੇ ਨਾਲ।